ਕੈਂਡੀਡੇਟ ਦੇ ਵਿੱਚ ਕਸ਼ਮਕਸ਼ ਜਿਹੜੀ ਲੱਗੀ ਹੋਈ ਸੀ ਵੀ ਚੌਵੀ ਗਿਆਰਾਂ ਚੌਵੀ ਨੂੰ ਸੀਨੀਅਰ ਸਹਾਇਕ ਕਮ ਇੰਸਪੈਕਟਰ ਅਤੇ ਸੀਨੀਅਰ ਸਹਾਇਕ ਐਡਵਰਟਾਈਜ਼ਮੈਂਟ ਨੰਬਰ ਪੰਜ ਆਫ ਤੇਈ ਤੇ ਚਾਰ ਆਫ ਚੌਵੀ ਤੇ ਨਿੱਜੀ ਸਹਾਇਕ ਦਾ ਪੇਪਰ ਹੈ ਜਿਹੜਾ ਹੋਣਾ ਜਾਂ ਨਹੀਂ ਹੋਣਾ। ਇਸ ਸੰਬੰਧੀ ਕਾਫੀ ਕੈਂਡੀਡੇਟਸ ਨੇ ਮੇਲ ਵੀ ਕੀਤੀਆਂ ਸੀਗੀਆਂ ਟ੍ਰਿਪਲ ਐਸ ਬੋਰਡ ਵੱਲੋਂ ਵੀ ਪਹਿਲਾਂ ਦੱਸ ਦਿੱਤਾ ਜਾਵੇ ਸਾਨੂੰ ਵੀ ਪੇਪਰ ਹੋਣਾ ਜਾਂ ਨਹੀਂ ਹੋਣਾ। ਕੀ ਹੋਇਆ ਸੀ, ਕਲਰਕ ਲੀਗਲ ਦਾ ਪੇਪਰ ਹੋਣਾ ਸੀ, ਉਹ ਇੱਕ ਦਿਨ ਪਹਿਲਾਂ ਹੀ ਪੋਸਟਪੋਨ ਕਰ ਦਿੱਤਾ ਗਿਆ ਸੀਗਾ। ਤਾਂ ਕੈਂਡੀਡੇਟ ਦੇ ਮਨ ਵਿੱਚ ਕਿਤੇ ਇਹ ਸ਼ੰਕਾ ਸੀਗੀ ਵੀ ਪੇਪਰ ਹੈ ਜਿਹੜਾ ਚੌਵੀ ਗਿਆਰਾਂ ਨੂੰ ਹੋਣਾ, ਤਾਂ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਪੇਪਰ ਪੋਸਟਪੋਨ ਦਾ ਨੋਟਿਸ ਹੈ ਜਿਹੜਾ ਟ੍ਰਿਪਲ ਐਸ ਬੋਰਡ ਵੱਲੋਂ ਪਾ ਨਾ ਦਿੱਤਾ ਜਾਵੇ। ਤਾਂ ਹੁਣ ਫਾਈਨਲੀ ਜਿਹੜਾ notice board triple S board ਵੱਲੋਂ ਨੋਟਿਸ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ ਵੀ ਚੌਵੀ ਗਿਆਰਾਂ ਨੂੰ ਹੋਣ ਵਾਲਾ ਪੇਪਰ ਹੈ ਜਿਹੜਾ ਕੁਝ ਪ੍ਰਬੰਧਕੀ ਕਾਰਨਾਂ ਕਰਕੇ ਪੋਸਟਪੋਨ ਕਰ ਦਿੱਤਾ ਗਿਆ। ਉਮੀਦ ਹੈ ਜਿਹੜਾ ਤੀਹ ਗਿਆਰਾਂ ਵਾਲਾ ਪੇਪਰ ਹੈ ਉਹ ਹੋਏਗਾ ਹੀ ਹੋਏਗਾ ਕਲਰਕ ਦਾ। ਬਾਕੀ ਪੇਪਰ ਪੋਸਟਪੋਨ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ, ਇਸ ਸੰਬੰਧੀ ਤੁਹਾਡੀ ਕੀ ਰਾਏ ਹੈ, ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ। ਅਤੇ ਤੀਹ ਗਿਆਰਾਂ ਨੂੰ ਹੋਣ ਵਾਲਾ ਜਿਹੜਾ ਪੇਪਰ ਹੈ ਉਹ ਹਰ ਹਾਲਤ ਦੇ ਵਿੱਚ ਹੋਣਾ ਚਾਹੀਦਾ ਹੈ। ਠੀਕ।